ਨਿਆਣੇ ਡਰਾਮੇ ਕਰਦੇ ਨੇ। ਹਾਂ, ਮੈਂ ਉੱਥੋਂ ਰਹਿ ਗਿਆ ਲੱਗਦੀ ਰਹੀ ਵੀ ਕੋਈ ਵੀ ਨਹੀਂ ਹੋਈ ਇੱਧਰਲੇ ਪਾਸੇ ਸੀ। ਮੈਂ ਕਿਹਾ ਚੱਲ ਇੱਧਰਲੇ ਪਾਸੇ ਆਈ ਜਾਣੀ ਆ, ਮੋੜ ਕੱਟਿਆ ਨਾਲ ਹੀ ਆ ਗਿਆ।
ਮੈਨੂੰ ਗਗਨ ਆ ਗਏ। ਹਾਂਜੀ, ਚੱਕ ਦਿੱਤਾ ਇਧਰੋਂ, ਹੋ ਗਿਆ ਸਾਰਾ ਖਾਲੀ ਹੈ ਨਾ?
ਹਾਂ, ਹੋਰ, ਹਾਂ, ਖਾਲੀ ਹੋ ਗਿਆ, ਵਧੀਆ ਸੋਹਣਾ ਕੀਤਾ।
ਹਾਂ, ਸੋਹਣਾ ਹੋ ਗਿਆ।
ਹਾਂ।
ਇਧਰੋਂ ਵੀ ਸਾਰਾ ਕਲੀਨ ਲੱਗਦਾ ਨਾ, ਸੋਹਣਾ ਲੱਗਦਾ।
ਹੋਰ, ਹਾਂ।
ਮੰਮੀ ਕਹਿੰਦੇ ਆ ਛੱਤ ਆ, ਕਹਿੰਦੇ ਤਾਂ ਬਾਂਡੇ ਜਿਹੇ ਖਿਲਰੇ ਲੱਗਦੇ ਆ।
ਅੱਛਾ, ਹਾਂ, ਹੋਰ ਬਾਰਿਸ਼ਾਂ ਪੈ ਨਹੀਂ ਰਹੀਆਂ।
ਹਾਂਜੀ, ਕਿੰਨਾ ਡਰਾਈ ਹੋ ਗਿਆ ਹਨਾ।
ਲੈ ਤਾਂ ਕਿੰਨਾ ਹੀ ਸੋਹਣਾ ਹੋ ਜਾਂਦਾ, ਬੜਾ ਵਧੀਆ।
ਇੱਧਰ ਵੀ ਨਹੀਂ ਸੋਹਣਾ ਕਰ ਲਿਆ, ਸਾਰਾ ਬਰਾਬਰ ਹੋ ਗਿਆ ਨਾ।
ਇੱਧਰ ਮਿੱਟੀ ਪਾਤੀ ਨਹੀਂ ਸਾਰੀ। ਆਹੋ।
ਵਧੀਆ ਹੈ ਨਾ। ਆਹ ਦੇਖੋ ਕਿੰਨਾ ਸੋਹਣਾ ਪਲਾਂਟ ਹੋਇਆ ਨਾ।
ਹੋਰ, ਹਾਂ, ਬੜਾ ਵਧੀਆ। ਹੋਰ ਇਹਦਾ ਨਾਂ ਹੈਗਾ, ਇਹ ਪਤਾ ਕੀ, ਯਾਦ ਭੁੱਲ ਗਿਆ।
ਇਹ ਇਹ ਪਲਾਂਟ ਦਾ ਕੀ ਨਾ ਮੈਨੂੰ ਯਾਦ ਹੀ ਭੁੱਲ ਜਾਂਦਾ। ਆਹੋ, ਇਹਨੂੰ ਦੇਖ ਕੇ ਯਾਦ ਭੁੱਲ ਜਾਂਦਾ, ਉਹਦਾ ਚੇਤਾ ਆ ਜਾਂਦਾ ਹੁੰਦਾ। ਉਹ ਕਹਿੰਦੇ ਇਹ ਵਧੀਆ ਹੁੰਦਾ ਹਨਾ ਘਰ 'ਚ ਰੱਖਣਾ।
ਹਾਂ।
ਦਰਵਾਜ਼ਾ। ਮੈਂ ਆਈ ਹਾਂ ਸਿਸਟਰ ਹੁਣਾਂ ਦੇ ਘਰ ਤੇ ਛੋਟੀ ਸਿਸਟਰ ਆਈ ਆ ਤੇ ਬਾਹਰ ਗੇਟ ਵਿੱਚ ਆਉਂਦੇ ਪਏ ਆ। ਮੈਂ ਨਾਲ ਹੀ ਵੀਡੀਓ ਸ਼ੁਰੂ ਕਰ ਲਈ ਆ। ਕਿੱਦਾਂ ਆ ਗਿਆ ਨਾ?
ਆਹ ਆਉਂਦੇ ਪਏ, ਆਉਂਦੇ ਪਏ, ਆਉਂਦੇ ਪਏ ਹਲੇ ਆਏ।
ਹਾਂ,
ਹੈਲੋ।
ਓਏ ਆ ਗਿਆ।
ਓ ਵਾਓ ਵਾਓ, ਕਿੰਨੀ ਸੋਹਣੀ ਕਿਚਨ ਲੱਗਦੀ ਆ, ਵਾਓ, ਲਾਈਟਸ ਕਿੰਨੀਆਂ ਵਧੀਆ ਲੱਗਦੀਆਂ।
ਪਹਿਲਾਂ ਬੁਲਾ ਤਾਂ ਲਓ ਸਾਨੂੰ।
Thank you.
ਓ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤਾਂ ਆਈ ਦੇਖ ਕੇ ਹੈਰਾਨ ਹੋ ਗਈ। ਸਤਿ ਸ਼੍ਰੀ ਅਕਾਲ ਜੀ।
ਆਹੋ, ਲੈ ਉਹ ਕਹਿਣਗੇ ਚੱਲਦੀ ਚਾਹ ਦੀ।
ਸਤਿ ਸ਼੍ਰੀ ਅਕਾਲ ਜੀ। ਮੈਂ ਨਾ ਛੋਟੀ ਸਿਸਟਰ, ਮੈਂ ਤਾਂ ਆਹੀ ਦੇਖ ਕੇ ਹੈਰਾਨ ਰਹਿ ਗਈ।
ਹਾਂ
ਹਾਂ, ਹੈ ਨਾ, ਵਧੀਆ ਲੱਗਦੀ ਹੈ ਨਾ?
ਹਾਂ, ਫੋਨ ਤੇ ਨਾ ਉਨੀ ਲੁੱਕ ਨਹੀਂ ਲੱਗਦੀ, ਇਹ ਦੇਖ ਕੇ ਤਾਂ ਬਹੁਤ ਵਧੀਆ ਲੱਗਦਾ ਹੈ।
ਹਾਂ, ਮੈਂ ਬਾਕੀ ਲਾਈਟਾਂ ਵੀ ਜਗਾਵਾਂ।
ਹਾਂ
ਹਾਂ, ਮੈਨੂੰ ਤਾਂ ਉਹ ਕਲਰਫੁਲ ਗਲਾਸ ਹੀ ਬਹੁਤ ਲੱਗਦੇ ਉਹਦੇ ਵਿੱਚ ਨਾ, ਹਨਾ? ਆਹ ਦੇਖੋ ਹਨਾ।
ਹਾਂ, ਸੈਟਿੰਗ ਵਗੈਰਾ ਬਹੁਤ ਸੋਹਣੀ ਆ।
ਹਾਂ।
ਮੈਂ ਬਾਕੀ ਵੀ ਦੇਖ ਕੇ ਆਉਂਦੀ ਸਾਰਾ ਸਮਾਨ।
ਪਹਿਲਾਂ ਮੈਂ ਆ ਗਈ ਸੀ ਤਾਂ ਕਰਕੇ ਚਾਹ ਰੱਖ ਲਈ ਆ। ਕਹਿਣਾ ਇਹ ਤਾਂ ਚਾਹ ਦੀ ਆ ਚਲੋ
ਹਾਂ, ਆਏ ਬਹੁਤ ਸੋਹਣਾ ਆ, ਕੈਬਨਿਟ ਵੀ ਬਹੁਤ ਸੋਹਣਾ ਆ, ਬਹੁਤ ਵਧੀਆ, ਸਾਰੀ ਸੈਟਿੰਗ ਬਹੁਤ ਸੋਹਣਾ ਹੋਇਆ।
ਹਨਾ।
ਹਾਂ, ਵਾਓ, ਆਹ ਤਾਂ ਮੈਂ ਦੇਖਿਆ ਹੀ ਨਹੀਂ
ਮੈਂ ਇੱਕ ਵੀਡੀਓ ਪਹਿਲਾਂ ਬਣਾਈ ਸੀ ਉਹਦੇ ਵਿੱਚ ਨਾ।
ਇਹ ਦੂਜਾ ਹੀ ਆ, ਮਤਲਬ ਬਣਿਆ ਬਣਿਆ ਬਣਾਇਆ ਲਿਆ।
ਹੈ। ਨਹੀਂ, ਮੈਂ ਨਹੀਂ ਦੇਖਿਆ। ਅੱਛਾ ਅੱਛਾ, ਹਾਂ, ਬਹੁਤ ਸੋਹਣਾ ਆ, ਪਰ ਨਵੀਆਂ ਨਵੀਆਂ ਚੀਜ਼ਾਂ ਨਾ ਅਲੱਗ ਹੀ ਦਿਖਦੀਆਂ।
ਇਹ ਸਟੱਡੀ ਸਟੱਡੀ ਲਈ।
ਹਾਂ।
ਆਹ ਦੇਖੋ ਕਿੰਨੀ ਕਿੰਨਾ ਸੋਹਣਾ ਬਣਾਇਆ ਨਾ, ਆਹ ਦੇਖੋ।
ਹਮ,
ਕਿਊਟ ਆ।
ਵਾਓ ਵਾਓ, ਪਾਣੀ ਵੀ ਪੀਣਾ ਹੈ।
ਇਹ ਵੀ ਮੈਨੂੰ ਲੱਗਦਾ ਗੁਰਲੀਨ ਦੀ ਸੈਟਿੰਗ ਕੀਤੀ ਹੋਈ ਆ, ਹਨਾ?
ਸੱਚੀ ਗੁਰਲੀਨ ਹੈ।
ਆਈ ਕੀਤੀ ਆ ਸਾਰੀ।
ਇਹ ਬਹੁਤ ਸੋਹਣੀ ਸੈਟਿੰਗ ਕੀਤੀ ਆ, ਮੈਨੂੰ ਬਹੁਤ ਪਿਆਰਾ ਲੱਗਾ। ਹੂੰ ਇਹ ਵਧੀਆ ਬੱਚਿਆਂ ਦੇ ਹੁੰਦਾ, ਇੰਟੈਲੀਜੈਂਟ ਬੱਚੇ ਜਿਹੜੇ ਕਿ ਸਟੱਡੀ ਵਿੱਚ ਵੀ ਤੇ ਸਾਫ ਸਫਾਈ ਵਿੱਚ ਵੀ ਜਿਹੜੇ ਆਪਣਾ ਖਿਆਲ ਰੱਖਦੇ ਆ ਨਾ। ਬਹੁਤ ਵਧੀਆ। ਹਾਂਜੀ, ਹੁਣ ਹੋ ਰਹੀ ਸਾਗ ਦੀ ਤਿਆਰੀ ਤੇ ਗੰਦਲਾਂ ਦਾ ਸਾਗ। ਅਸੀਂ ਹੁਣ ਸਾਰੇ ਹੀ ਅੱਜ ਚਾਰੇ ਭੈਣਾਂ ਅਸੀਂ ਇਕੱਠੀਆਂ ਹੋ ਗਈਆਂ, ਡੈਡੀ ਹੁਣੀ ਇਕੱਠੇ ਹੋ ਗਏ ਆ।
ਮੈਂ ਭੈਣ ਹੀ ਆ।
ਬਿਲਕੁਲ, ਪੰਜ ਭੈਣਾਂ ਹੋ ਗਈਆਂ ਇਕੱਠੀਆਂ। ਤੇ ਹੁਣ ਸਾਗ ਦੀ ਤਿਆਰੀ ਆ। ਹਾਂ, ਹੁਣ ਸਾਗ ਸਵਾਰ ਲੈਣਾ, ਫਿਰ ਚੁੱਲ੍ਹੇ ਤੇ ਸਾਗ ਚਾੜਨਾ।
I don't
hello,
Hello, hello, hello, hello, hello.
ਕਿੱਦਾਂ ਡੈਡੀ ਜੀ?
Hello blogger. ਓਏ, ਆ ਗਈ ਓਏ।
ਲਿਆ।
ਆ ਕੌਣ ਬੈਠੇ ਹੋ?
ਇਹ ਬਲੌਗ ਲਗਾਇਆ ਆ।
ਇਹ ਅਸੀਂ ਵਲੌਗ ਦੇਖਦੇ ਸੀ। ਹੋਰ ਡੈਡੀ ਜੀ, ਕਿੱਦਾਂ, ਠੀਕ ਠਾਕ? ਅਸੀਂ ਕਦੋਂ ਦੇ ਲੱਗੇ ਤੁਹਾਡੀ ਵੇਟ ਕਰਨ।
ਅੱਛਾ, ਵੈਰੀ ਗੁੱਡ, ਵੈਰੀ ਗੁੱਡ।
ਹਾਂਜੀ।
ਮਜ਼ੀਦ ਫੈਮਿਲੀ ਪੂਰੀ ਹੋਈ ਹੁਣ, ਕੰਪਲੀਟ ਹੋਈ ਫੈਮਿਲੀ। ਹੁਣ ਹੁਣ ਹੰਗਾਮਾ।
ਆ ਆ ਵਧੀਆ ਕੀ ਸੈਟਿੰਗ।
ਆ ਹਾਂਜੀ, ਬਹੁਤ ਸੋਹਣੀ ਸੈਟਿੰਗ,
ਹਾਂ।
ਹੋਰ।
ਬਹੁਤ ਸੋਹਣੀ ਕੀਤੀ ਆ। ਹਾਂਜੀ, ਹੁਣ ਗਗਨ ਜਾ ਰਹੀ ਆ ਆਪਣੇ ਘਰ ਤੇ ਅਸੀਂ ਸੀ ਆਫ ਕਰਨ ਲਈ ਇੱਥੇ ਖੜੇ ਆ। ਹਾਂਜੀ, ਓਕੇ ਜੀ।
ਉਹ ਦੇਖੋ, ਇੱਧਰ ਨਾ ਸਾਰਿਆਂ ਨੇ ਇੱਧਰ ਵੀ ਗਰੀ, ਇਹ ਨਾ ਬਲੂ ਲੱਗ ਰਿਹਾ, ਪਰ ਇਹ ਹੈਗਾ ਗ੍ਰੀਨ ਆ। ਵੀ ਗ੍ਰੀਨ ਆ, ਵੀ ਗ੍ਰੀਨ ਤੇ ਆ ਨੋ ਫੇਸ ਰਿਵੀਲ ਵਾਲੇ ਵੀ ਗ੍ਰੀਨ ਹੀ ਅੱਜ ਬਣੇ ਹੋਏ ਆ। ਸਾਰੀਆਂ ਭੈਣਾਂ ਅੱਜ ਗ੍ਰੀਨ ਗ੍ਰੀਨ ਬਣੀਆਂ ਆ।
ਗ੍ਰੀਨ ਗ੍ਰੀਨ।
ਬਸੰਤ ਆ ਗਈ, ਹਰਿਆਲੀ ਆ ਗਈ।
ਪਰ ਬਸੰਤ ਨੂੰ ਪੀਲੇ ਹੁੰਦੇ ਆ ਨਾ। ਚਲੋ ਅਸੀਂ ਪੀਲੇ ਚਾਵਲ ਖਾ ਲਏ ਆ, ਹਨਾ।
ਨੇ ਹਰਿਆਲੀ ਸ਼ੁਰੂ ਹੋ ਜਾਂਦੀ ਨਾ।
ਬੂਟਾ ਹੈਗਾ।
ਚਲੋ ਫੇਰ।
ਨਹੀਂ।
ਇਹ ਹੈ ਜੀ ਪੀਲੇ ਚਾਵਲ, ਬਣ ਕੇ ਬਿਲਕੁਲ ਤਿਆਰ ਹਨ ਤੇ ਅੱਜ ਬਸੰਤ ਪੰਚਮੀ ਕਾਰਨ ਅਸੀਂ ਪੀਲੇ ਚਾਵਲ ਬਣਾਏ ਸੀ ਤੇ ਸਾਰਿਆਂ ਨੇ ਰਲ ਮਿਲ ਕੇ ਖਾ ਵੀ ਲਏ ਆ ਤੇ ਹੁਣ ਮੈਂ ਫਿਰ ਖਾਣ ਲੱਗੀ ਆ ਦੁਬਾਰਾ। ਤੇ ਓਕੇ ਜੀ, ਅਗਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟਸ ਜ਼ਰੂਰ ਕਰਨੇ ਆ, ਸਬਸਕ੍ਰਾਈਬ ਜ਼ਰੂਰ ਕਰਨਾ ਚੈਨਲ ਨੂੰ। ਓਕੇ ਜੀ, ਧੰਨਵਾਦ ਜੀ।